ਹੁਣੀ ਭੈਣ ਆਈ, ਮੈਨੂੰ ਕਹਿੰਦੀ ਕਿ ਵੀਰੇ, ਤੁਸੀਂ ਕੱਲ ਵੀਡੀਓ 'ਚ ਦਿਖਾਇਆ ਸੀ ਕੋਈ ਡੋਨਰ ਹੈ ਨਹੀਂ, ਕਹਿੰਦੇ ਅੱਜ ਫੇਰ ਹੈ ਨਹੀਂ। ਮੇਰੀ ਗੱਲ ਦਾ ਗੁੱਸਾ ਲੱਖ ਮੰਨੋ, ਪਰ ਇਹਨਾਂ ਮਾਵਾਂ ਦੇ ਵਿਚਾਰਿਆਂ ਦੇ, ਇਹਨਾਂ ਪੁੱਤਾਂ ਦੇ ਹਾਲ ਪੁੱਛਣ ਲਈ ਇੱਥੇ ਜ਼ਰੂਰ ਪਹੁੰਚੋ। ਪਰ ਪਤਾ ਨਹੀਂ ਕਿਉਂ ਹੱਥ ਕੰਬਦੇ ਨੇ ਡੋਨੇਸ਼ਨ ਦੇਣ ਲਈ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਦੇਖਣ ਵਾਲੇ ਹਰ ਵੀਰ ਨੂੰ, ਹਰ ਭੈਣ ਨੂੰ, ਹਰ ਮਾਂ ਨੂੰ, ਅਗਰ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਘਰ ਬਹਿ ਕੇ ਵੀਡੀਓ ਹੀ ਸ਼ੇਅਰ ਕਰ ਦਿਓ। ਤੁਸੀਂ ਕਿੱਥੋਂ ਆਏ ਹੋ ਜੀ? ਤੁਹਾਡਾ ਕੀ ਹੈ? ਹਾਂਜੀ ਮਾਤਾ ਜੀ, ਤੁਹਾਡਾ?
ਪੁੱਤ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕਾਜਲ ਦਾ ਕਿੱਦਾਂ, ਤੂੰ ਮੈਨੂੰ ਪਹਿਲਾਂ ਸੁਣਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਸ਼ੁਕਰ ਹੈ ਜੀ, ਬਹੁਤ ਤੁਹਾਡਾ ਆਸ਼ੀਰਵਾਦ ਹੈ।
ਬਹੁਤ ਮਿਹਰਬਾਨੀ ਪੁੱਤ, ਮੈਂ ਤੇਰਾ ਪ੍ਰੋਗਰਾਮ ਰੋਜ਼ ਦੇਖਦੀ ਆ।
ਧੰਨਵਾਦ ਜੀ, ਧੰਨਵਾਦ।
ਹਾਂਜੀ।
ਬੈਠੋ 2 ਮਿੰਟ। ਹਾਂਜੀ, ਤੁਹਾਡਾ ਕੀ ਬਾਈ ਜੀ, ਤੁਸੀਂ ਕਦ ਲਈ ਆਏ ਹੋ?
ਇਹਦੀ ਲੱਤ ਤੇ ਸੱਟ ਲੱਗੀ, ਮੋਟਰਸਾਈਕਲ ਤੋਂ ਗਿਰ ਗਿਆ ਪਤਾ।
ਕਦੋਂ ਤੋਂ ਗਿਰੀ, ਕਦੋਂ ਤੋਂ ਲੱਗੀ ਹੋ?
ਅੱਜ ਹੀ ਲੱਗੀ ਆ।
ਅੱਛਾ, ਤੇ ਤੁਸੀਂ ਇੱਥੇ ਕਿਉਂ ਆਏ ਹੋ?
ਇੱਥੇ ਉਹਨਾਂ ਨੇ ਡਾਕਟਰ ਕੋਲ ਆਏ ਆ ਜੀ।
ਤੁਸੀਂ ਇਲਾਜ ਨਹੀਂ ਕਰਾ ਸਕਦੇ ਇਹਦਾ?
ਇਲਾਜ ਹੁਣ ਅਸੀਂ ਨਹੀਂ ਖਾ ਸਕਦੇ, ਹੁਣ ਡਾਕਟਰ ਹੀ ਖਾਣਾ।
ਪੈਸੇ ਹੈ ਨਹੀਂ?
ਨਾ।
ਪੈਸੇ ਹੈ ਨਹੀਂ, ਇਲਾਜ ਨਹੀਂ ਕਰਾ ਸਕਦੇ। ਆਏ ਕਿੱਥੋਂ ਹੋ ਤੁਸੀਂ?
ਤੇ ਰਹਿੰਦੇ ਆ ਪੁੱਤ।
ਕਿਰਾਏ ਤੇ ਰਹਿੰਦੇ ਹੋ। ਤੁਸੀਂ ਕੰਮ ਕੀ ਕਰਦੇ ਹੋ?
ਰੰਗ ਦਾ ਵੀਰੇ, ਪੇਂਟ ਦਾ ਕੰਮ।
ਹੈ? ਰੰਗ ਦਾ। ਆਏ ਕਿੱਥੋਂ?
ਸਾਹਨੇਵਾਲ ਤੋਂ ਵੀਰੇ।
ਸਾਹਨੇਵਾਲ। ਤੇਰਾ ਭਰਾ ਵੱਡਾ?
ਨਹੀਂ, ਇਹ ਵੀਰੇ ਨਾਲ ਦਾ ਦੋਸਤ ਹੈ।
ਅੱਛਾ, ਦੋਸਤ ਤੋਂ।
ਦਿਹਾੜੀ ਜੋਤਾ ਕਰਦੇ ਆ ਬਸ।
ਕੋਈ ਗੱਲ ਨਹੀਂ, ਕਰਾ ਦਿੰਦੇ। ਤੁਹਾਡਾ ਕੀ ਮਾਤਾ ਜੀ, ਤੁਸੀਂ ਕਿਉਂ ਆਏ ਹੋ?
ਉਹ ਕਰਦੇ ਬਿਮਾਰ ਨੇ।
ਅੱਛਾ, ਦਵਾਈ ਲੈਣ ਆਏ ਹੋ। ਤੁਹਾਡਾ ਕੀ ਮਾਤਾ ਜੀ, ਤੁਸੀਂ ਕਿਉਂ ਆਏ ਹੋ?
20 ਸਾਲ ਦੀ ਬੱਚੀ ਹੈ, ਹੁਣੇ ਹੋਈ, ਉਹਦੇ ਨਾ ਲੈਟਰਨ ਵਾਲੀ ਜਗ੍ਹਾ ਹੈ ਨਹੀਂ ਗੀ।
ਕਿੱਥੇ ਬੱਚਾ, ਕਿੱਥੇ?
ਉਹ ਉੱਥੇ ਬਿਠਾਇਆ।
ਅੱਛਾ, ਬੱਚਾ ਲੈ ਕੇ ਇੱਧਰ ਆਓ, ਲੈ ਕੇ ਇੱਧਰ ਆਓ। ਇਹ ਕਦੋਂ ਹੋਈ ਡਿਲੀਵਰੀ, ਕਦੋਂ ਹੋਈ?
4 ਤਰੀਕ ਨੂੰ।
4 ਫਰਵਰੀ। ਅੱਛਾ, ਤੁਹਾਡੀ ਕੀ ਲੱਗਦੀ ਹੈ, ਕੁੜੀ ਹੈ ਕਿ ਨੂੰਹ ਹੈ?
ਨੂੰ ਹੈ, ਨੂੰਹ ਹੈ।
ਘਰ ਵਾਲਾ ਕਿੱਥੇ ਇਹਦਾ?
ਘਰ ਵਾਲਾ ਆਂਦਾ ਪਿਆ।
ਅੱਛਾ, ਘਰ ਵਾਲਾ ਆ ਰਿਹਾ ਹਜੇ। ਡਾਕਟਰ ਕਿੰਨੇ ਪੈਸੇ ਮੰਗਦੇ ਆ?
ਡਾਕਟਰ ਤਾਂ ਕਹਿੰਦਾ ਲੱਖ ਰੁਪਏ ਲੱਗਣਾ।
ਅੱਛਾ, ਤੁਹਾਡਾ ਮੁੰਡਾ ਕੰਮ ਕੀ ਕਰਦਾ?
ਕੰਮ ਬਸ ਉਹ ਕਰਦਾ ਆਹ ਜਿਹੜਾ ਬਾਈਕ ਹੀ ਬਾਈਕ ਚਲਾਉਂਦਾ ਵੈ।
ਅੱਛਾ, ਤੁਹਾਡਾ ਬੱਚਾ ਹੈ?
ਹਾਂਜੀ।
ਅੱਛਾ, ਇਹਦੇ ਪਾਪਾ ਕੰਮ ਕੀ ਕਰਦੇ?
ਆਹੀ ਬਾਈਕ।
ਸਤਿ ਸ਼੍ਰੀ ਅਕਾਲ ਅੰਕਲ, ਕਿਵੇਂ ਠੀਕ ਹੋ ਜੀ? ਅੱਛਾ, ਹਾਂਜੀ, ਮੈਂ ਕਰਾਨਾ ਅੰਕਲ, ਆ ਜਾਓ।
ਹਾਂਜੀ, ਆਹ ਤੁਸੀਂ ਕਾਰਡ ਵੇਖੋ।
ਤੁਹਾਡੀ ਵਾਈਫ ਦਾ ਚੂਲਾ ਪੈਣਾ ਨਾ?
ਜੋ ਹਾਂਜੀ।
ਮੈਂ ਕਰਾਨਾ ਜੀ, ਬੈਠੋ।
ਫੁੱਲ ਹੀ ਪੈਣਾ।
ਹਾਂਜੀ, ਪਵਾਨੇ ਜੀ, ਇਹ ਪੈ ਜਾਊਗਾ, ਕਾਰਡ ਤੇ ਪੈ ਜਾਊਗਾ। ਕਿਹੜੇ ਡਾਕਟਰ ਨੇ ਮੰਗੇ ਪੈਸੇ?
ਕੀ ਨਾਮ ਹੈ ਡੀ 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 ਬਸ।
ਤੁਹਾਨੂੰ ਠੰਡ ਲੱਗ ਰਹੀ ਉੱਥੇ ਤਾਂ ਬੈਠੇ ਹੋ?
ਹਾਂਜੀ, ਛਿੱਲੇ ਚ ਹੈ ਨਾ ਉਹਦੀ।
ਅੱਛਾ, ਪਹਿਲਾ ਬੱਚਾ ਤੁਹਾਡਾ?
ਹਾਂਜੀ, ਆਪਰੇਸ਼ਨ ਹੋਇਆ ਵੱਡਾ।
ਬੇਟਾ ਬੇਟੀ? बेटी है, कोई बात नहीं, बैठो, आपका करवाते। हस्बैंड आ रहे हैं आपके?
ਹਾਂਜੀ ਆ।
आ जाए एक बार करते। ਤੁਹਾਡਾ ਕੀ ਮਾਤਾ ਜੀ, ਤੁਸੀਂ ਕਿਉਂ ਆਏ ਹੋ?
पथरी है पित्ते में।
पथरी, पथरी। आपकी बात हो गई?
हाँ, नहीं, हाँ, बात तो हो गई।
क्या कहते?
कहता थोड़े देर तक फोन करके बताता हूँ।
ਤੁਹਾਡਾ ਕੀ ਹੈ ਜੀ, ਤੁਸੀਂ ਕਦ ਲਈ ਆਏ ਹੋ?
पथरी का ऑपरेशन है जी।
ਅੱਛਾ, ਇਹ ਤੁਹਾਡੇ ਕੀ ਲੱਗਦੇ?
हाँ जी। ਮੰਮਾ।
ਮੰਮੀ ਕੇ ਸੱਸ?
ਮੰਮਾ, ਮੰਮਾ।
ਅੱਛਾ, ਮੰਮੀ। ਤੁਹਾਡਾ ਕੀ ਮਾਤਾ ਜੀ? ਤੁਹਾਡੇ ਗੋਡੇ ਪੈਣੇ, ਕੋਈ ਗੱਲ ਨਹੀਂ, ਕਰਦੇ ਆ। ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ?
ਹਾਂਜੀ, ਸਾਡੇ ਹਸਬੈਂਡ ਢਿੱਲੇ ਆ ਜੀ।
ਕਿੱਥੇ ਐਡਮਿਟ ਹੈ?
ਉਹ ਘਰੇ ਆ ਜੀ।
ਤੁਹਾਡਾ ਕੀ ਬਾਪੂ ਜੀ?
ਗੋਡੇ ਆ, ਦਿਖਾ ਲੈਣਾ ਐਕਸਰਾ।
ਅੱਛਾ, ਤੁਹਾਡਾ ਗੋਡਾ ਪੈਣਾ?
ਦੇਖਣਾ ਪੈਣਾ ਜੀ।
ਤੁਸੀਂ ਕੈਂਪ 'ਚ ਆਏ ਸੀ?
ਪੈਣਾ। ਹਾਂਜੀ।
ਕੈਂਪ ਵਾਲਾ ਕਾਰਡ ਕਿੱਥੇ, ਦਿਖਾਓ। ਕੰਮ ਕੀ ਕਰਦੇ ਹੋ ਬਾਪੂ ਜੀ ਤੁਸੀਂ?
ਆਟੋ ਚਲਾਉਣਾ ਹੈ।
ਆਟੋ ਚਲਾਉਂਦੇ ਹੋ?
ਹਾਂਜੀ।
ਡਾਕਟਰ ਨੂੰ ਚੈੱਕ ਕਰਾਇਆ ਸੀ? ਆ ਐਕਸ-ਰੇ ਡਾਕਟਰ ਨੂੰ ਚੈੱਕ ਕਰਾਇਆ?
ਹਾਂ, ਉੱਥੇ ਹੀ ਕੀਤਾ ਸੀ ਉਹਨੇ ਚੈੱਕ, ਹੋਰ ਤਾਂ ਮੈਂ ਕਿਤੇ ਨਹੀਂ।
ਕੀ ਕਹਿੰਦੇ ਡਾਕਟਰ?
ਕੁਛ ਨਹੀਂ ਕਿਹਾ ਉਹਨਾਂ ਨੇ। ਆਹ ਦੇਖ ਲਓ, ਰਿਪੋਰਟ ਆਹੀ ਆ।
ਡਾਕਟਰ ਨੇ ਅੰਕਲ?
ਉਹ ਤਾਂ ਡਾਕਟਰ ਸਾਹਿਬ ਉੱਠ ਖੜੇ ਸੀ ਨਾ ਉਸ ਵੇਲੇ, ਟਾਈਮ ਕਾਫੀ ਹੋ ਗਿਆ ਸੀ ਸਰ।
ਅੱਛਾ ਅੱਛਾ ਅੱਛਾ, ਮੈਂ ਡਾਕਟਰ ਕੋਲ ਚੈੱਕ ਕਰਵਾਉਣਾ ਇੱਕ ਵਾਰੀ, ਐਕਸਰੇ ਦੇ ਕੇ ਫਿਰ ਆਪਾਂ ਦੇਖਦੇ ਹਾਂ ਕੀ ਕਰਨਾ, ਠੀਕ ਹੈ?
ਠੀਕ ਹੈ ਜੀ।
ਕੋਈ ਗੱਲ- ਤੁਹਾਡਾ ਕੀ ਆਂਟੀ, ਤੁਸੀਂ ਕਿਉਂ ਆਏ ਹੋ?
ਪੱਥਰੀ ਆ ਪਿੱਤੇ 'ਚ ਮੇਰੇ।
ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ? ਅੱਛਾ, ਇਹਨਾਂ ਨੂੰ ਟੀਬੀ ਕੀ ਦਿੱਕਤ ਹੈ।
ਟੀਬੀ ਦਾ ਪਰਸੈਂਟ।
ਹੁਣ ਐਦਾਂ ਹੀ ਅਲੱਗ-ਅਲੱਗ ਦਿੱਕਤਾਂ ਲੈ ਕੇ ਸਾਰੇ ਮਰੀਜ਼ ਇੱਥੇ ਆਏ ਹੋਏ ਨੇ। ਤੇ ਤੁਹਾਡਾ ਕੀ ਹੈ ਜੀ? ਆ ਚੱਕਿਓ ਫੋਨ, ਚੱਕਿਓ ਮਾਤਾ ਜੀ। ਪੱਥਰੀ ਹੈ, ਅੱਛਾ, ਕੋਈ ਬਾਤ ਨਹੀਂ, ਕਰਵਾ ਦਿੱਤੇ, ਕਰਵਾ ਦਿੱਤੇ। ਹੁਣ ਇੱਥੇ ਅਲੱਗ-ਅਲੱਗ ਪ੍ਰੋਬਲਮਸ ਲੈ ਕੇ ਮਰੀਜ਼ ਸਾਰੇ ਆਏ ਹੋਏ ਨੇ ਤੇ ਮੈਂ ਬਸ ਵੀਡੀਓ 'ਚ ਇਹੀ ਦਿਖਾਣਾ ਚਾਹੁੰਦਾ ਸੀ ਤੁਹਾਨੂੰ ਕਿ ਵੀਕਐਂਡ ਹੈ, ਸ਼ਨੀਵਾਰ ਹੈ ਤੇ ਸ਼ਨੀਵਾਰ ਕੋਲ ਲੋਕਾਂ ਕੋਲ ਟਾਈਮ ਹੈਗਾ ਸਾਊਥ ਸਿਟੀ ਗੇੜਾ ਲਾਉਣ ਨੂੰ, ਸਰਾਭਾ ਨਗਰ ਗੇੜਾ ਲਾਉਣ ਨੂੰ, ਮਲਹਾਰ ਰੋਡ ਤੇ ਗੇੜਾ ਲਾਉਣ ਨੂੰ, ਪਰ ਇਹਨਾਂ ਵਿਚਾਰਿਆਂ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਇੱਥੇ ਆ ਕੇ 500 ਹਜ਼ਾਰ ਰੁਪਏ ਡੋਨੇਟ ਹੀ ਕਰ ਦੇਣ। ਦੇਖੋ ਆ ਮਾਂ ਰੋ ਰਹੀ ਹੈ, ਸਚਿਨ ਭਾਜੀ ਗੱਲ ਕਰ ਰਹੇ ਨੇ।
ਠੀਕ ਹੈ, ਕੱਲ੍ਹ ਦੀ ਬਜਾਏ।
ਕੀ ਹੋਇਆ ਮਾਤਾ ਜੀ ਨੂੰ?
ਮਾਤਾ ਜੀ ਦੀ ਲੜਕੀ ਪਲੱਸ 1 ਪੜ੍ਹਦੀ ਹੈ ਤੇ ਹਸਬੈਂਡ ਪੁੱਛਦਾ ਨਹੀਂਗਾ।
ਅੱਛਾ
ਕਹਿੰਦੇ ਮੈਂ ਪੜ੍ਹਾਉਣਾ ਚਾਹੁੰਦੀ ਹਾਂ ਬੱਚੇ ਨੂੰ।
ਨਹੀਂ, ਪੁੱਛਦੇ ਹੈਗੇ ਆ ਪੁੱਤ, ਮੈਂ ਏਦਾਂ ਨਹੀਂ ਕਹੂੰਗੀ।
ਅੱਛਾ ਅੱਛਾ,
ਉਹ ਬਜ਼ੁਰਗ ਆ ਜਿਹੜੀ ਕਿ ਉਹਨਾਂ ਨੇ ਲੈਂਜ ਲੁੰਜ ਪਵਾਏ ਕੰਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾ
ਮੈਂ ਪੜ੍ਹਾਉਣਾ ਚਾਹੁੰਦੀ ਹਾਂ, ਸਰਕਾਰੀ ਸਕੂਲ 'ਚ ਪੜ੍ਹਦੀ ਹੈ।
ਬਾ ਕਰਾ ਦੋ, ਕਰਾ ਦਾਂਗੇ, ਕੋਈ ਗੱਲ ਨਹੀਂ, ਕਰਾ ਦਾਂ, ਕਰਾ ਕਰਾ
ਪੜ੍ਹਾ ਦਾਂਗੇ।
ਹਾਂਜੀ, ਉਹ ਕਹਿੰਦੇ ਤੇ ਬਾਕੀ ਪੁੱਤ ਮੇਰਾ ਘਰ ਚੋਂਦਾ ਆ ਤੇ ਉਹਦੇ ਬਾਰੇ ਮਾੜਾ।
ਦੋ। ਬੇਟਾ ਹੈ ਨਹੀਂ ਤੁਹਾਡਾ ਕੋਈ?
ਬੇਟਾ ਪੁੱਤ ਬਹੁਤ ਛੋਟਾ ਆ।
ਅੱਛਾ ਅੱਛਾ, ਇੱਕ ਵਾਰੀ ਸਾਨੂੰ ਇੱਕ ਦਿਨ ਦਾ, ਕੱਲ ਦਾ ਟਾਈਮ ਦੇ ਦਿਓ, ਜੋ ਸਾਡੇ ਕੋਲ ਤੁਹਾਡੀ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ।
ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ।
ਇੱਕ ਵਾਰੀ ਇਨਕੁਆਇਰੀ ਕਰ ਲੈਂਦਾ।
ਆਪਣੇ ਘਰ ਦਾ ਐਡਰੈਸ ਲਿਖਾ ਜਾਓ, ਮੁੰਡਾ ਘਰ ਆਏਗਾ ਤੁਹਾਡੇ।
ਦੇਖੋ ਕਿੰਨਾ ਮਰੀਜ਼ ਇੱਥੇ ਬੈਠਾ, ਕਿੰਨੀਆਂ ਮਾਵਾਂ ਇੱਥੇ ਆ ਕੇ ਆਪਣੇ ਹੰਝੂ ਕੱਢਦੀਆਂ ਨੇ। ਅੱਛਾ ਸੱਚ, ਹਾਂ, ਸਾਡੇ ਚਾਚਾ ਜੀ ਨੇ USA ਤੋਂ, ਜਿਨ੍ਹਾਂ ਨੇ ਤਕਰੀਬਨ ਹੁਣ ਤੱਕ ਲੱਖਾਂ ਰੁਪਏ ਦੀ ਸੇਵਾ, ਮੈਨੂੰ ਲੱਗਦਾ ਹੈ ਕਿ ਲੱਖਾਂ ਰੁਪਏ ਸੇਵਾ ਹੁਣ ਤਕਰੀਬਨ ਬਾਈ 2 ਸਾਲ ਹੋ ਗਏ ਤੁਹਾਨੂੰ ਆਉਂਦੇ, 2 ਸਾਲ ਹੋ ਗਏ ਬਾਈ।
ਹਾਂਜੀ।
ਜਦੋਂ ਅਸੀਂ ਪੁਰਾਣੀ ਲੋਕੇਸ਼ਨ ਤੇ ਬੈਠਦੇ ਸੀ ਉੱਥੇ ਵੀ ਆਉਂਦੇ ਸੀ। ਤਕਰੀਬਨ 2 ਸਾਲਾਂ ਤੋਂ ਮਾਮਾ ਜੀ ਨੇ, ਚਾਚਾ ਜੀ ਨੇ, ਕੀ ਸ਼ੁਭ ਨਾਮ ਉਹਨਾਂ ਦਾ?
ਜਗਜੀਤ ਸਿੰਘ ਛੈਣੀ, ਕੈਲੀਫੋਰਨੀਆ।
ਜਗਜੀਤ ਸਿੰਘ ਸੈਣੀ ਕੈਲੀਫੋਰਨੀਆ ਤੋਂ, ਜਿਹੜੇ ਪਹਿਲੇ ਡੋਨਰ ਨੇ ਸਾਡੇ, ਜਿਹੜੇ ਰੈਗੂਲਰਲੀ ਔਰ ਕੰਸਿਸਟੈਂਸੀ ਨਾਲ ਸੇਵਾ ਭੇਜ ਰਹੇ ਨੇ, ਕੰਸਿਸਟੈਂਸੀ ਦੇ ਨਾਲ ਰੋਜ਼ ਸੇਵਾ ਭੇਜ ਰਹੇ ਨੇ। ਮਤਲਬ ਰੋਜ਼ ਕਹਤਾ ਕਿ ਮਹੀਨੇ ਬਾਅਦ, 15 ਦਿਨ ਬਾਅਦ ਪੱਕੀ ਸੇਵਾ 2 ਸਾਲਾਂ ਤੋਂ। ਜੇ ਕੋਈ ਅਵਾਰਡ ਆਪਾਂ ਦਈਏ ਤਾਂ ਮੈਨੂੰ ਲੱਗਦਾ ਇਹ ਉਹ ਡੋਨਰ ਨੇ ਜਿਹੜੇ ਰੈਗੂਲਰ ਨੇ।
44,000।
ਟੋਟਲ ਅੱਜ ਕਿੰਨੀ ਸੇਵਾ ਭੇਜੀ?
44,000 ਦੀ।
44,000 ਰੁਪਏ ਸੇਵਾ ਉਹਨਾਂ ਨੇ ਅੱਜ ਫਿਰ ਭੇਜੀ ਹੈ। ਔਰ ਮੈਂ ਉਹਨਾਂ ਦੇ ਵੀਰ ਭਤੀਜੇ ਦਾ, ਸਾਡਾ ਭਰਾ ਹੈ, ਬਹੁਤ ਧੰਨਵਾਦੀ ਹਾਂ। ਇਹ ਬਾਈ ਜੀ ਦੁਰਾਹੇ ਤੋਂ ਸਪੈਸ਼ਲ ਉਹਨਾਂ ਦੀ ਸੇਵਾ ਜਿਹੜੀ ਬਾਹਰੋਂ ਆਉਂਦੀ ਹੈ ਉਹ ਇੱਥੇ ਤੱਕ ਪਹੁੰਚਾਉਣ ਆਉਂਦੇ ਨੇ। 44,000 ਰੁਪਏ ਸੇਵਾ ਉਹਨਾਂ ਨੇ ਅੱਜ ਫਿਰ ਭੇਜੀ ਹੈ। ਹਰ ਮਹੀਨੇ ਤਕਰੀਬਨ 45 ਦਿਨ ਬਾਅਦ, ਮਹੀਨੇ ਬਾਅਦ ਸੇਵਾ ਭੇਜਦੇ ਨੇ। ਮੈਂ ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। Thank you ਭਾਜੀ ਤੁਹਾਡਾ ਹਰ ਵਾਰੀ ਆਉਣ ਲਈ।
ਓਕੇ।
ਤੁਸੀਂ ਕਿਉਂ ਚੁਣਿਆ ਬਾਈ ਇਸ ਲੋਕੇਸ਼ਨ ਨੂੰ ਬਾਰ-ਬਾਰ ਬਾਰ-ਬਾਰ? ਬਹੁਤ ਲੋਕ ਜਿਹੜੇ ਰੈਗੂਲਰਲੀ ਨਹੀਂ ਆਉਂਦੇ।
ਚਾਚਾ ਜੀ ਨਹੀਂ ਦੇਖਿਆ ਭਾਈ।
ਦਿਲ ਤੇ ਲੱਗੀ ਚਾਚਾ ਜੀ ਦੀ ਗੱਲ।
ਹਾਂ।
ਤੁਸੀਂ ਫੀਡਬੈਕ ਕੀ ਦਿੰਦੇ ਹੋ ਜਾ ਕੇ ਫਿਰ?
ਚਾਚਾ ਜੀ ਨੂੰ ਮੈਂ ਜੋ ਅਸਲ ਸੱਚਾਈ ਆ ਉਹ ਦੱਸ ਦਿੰਦਾ ਇੱਥੇ ਵੀ।
ਅੱਛਾ, ਦੱਸ ਦਿੰਦੇ ਹੋ।
ਹਾਂਜੀ ਹਾਂਜੀ।
ਕੀ ਲੱਗਦਾ ਬਾਈ ਤੁਹਾਨੂੰ, ਕੋਈ ਫੀਡਬੈਕ ਦੇਣਾ ਚਾਹੁੰਦੇ ਹੋ ਇੱਥੇ ਇਸ ਜਗ੍ਹਾ ਲਈ?
ਇਹ ਬਹੁਤ ਵਧੀਆ ਜਗ੍ਹਾ ਬਾਈ ਜੀ ਇਹ।
ਕਿੰਨੇ ਲੋਕ ਬਾਈ ਇੱਥੇ ਰੋਜ਼ ਆਉਂਦੇ ਨੇ, ਤੁਸੀਂ ਤਾਂ ਬੜੀ ਵਾਰੀ ਆ ਚੁੱਕੇ ਹੋ ਇੱਥੇ, 25-30 ਵਾਰੀ ਆ ਚੁੱਕੇ ਹੋਵੋਗੇ, ਬਾਅਦ ਆ ਗਏ ਹੋਵੋਗੇ ਨਾ ਕਿ ਹਾਂ ਇੱਥੇ ਦੇਖ ਰਹੇ ਹੋ ਕਿੰਨੇ ਲੋਕਾਂ ਦੇ।
ਵੱਧ ਹੀ ਆ ਗਏ। ਗੁਰੂ ਨਾਨਕ ਹੋਸਪਿਟਲ ਵੀ ਆਉਂਦੇ।
ਹਾਂਜੀ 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 ਹਾਂਜੀ, ਉੱਥੇ ਤਾਂ ਹੀ 2-2.5 ਸਾਲ ਹੋ ਗਏ।
ਹਾਂਜੀ।
ਬੈਠੋ ਭਾਜੀ, ਪਲੀਜ਼ ਬੈਠੋ।
ਠੀਕ ਠੀਕ।
Thank you ਤੁਹਾਡਾ, ਚਾਚਾ ਜੀ ਨੂੰ ਵੀ ਸਾਡੇ ਵੱਲੋਂ ਧੰਨਵਾਦ ਕਿਹੋ। ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ, ਮੇਰੀ ਗੱਲ ਦਾ ਗੁੱਸਾ ਲੱਖ ਮੰਨੋ, ਕੋਈ ਚੱਕਰ ਨਹੀਂ, ਪਰ ਇਹਨਾਂ ਮਾਵਾਂ ਦੇ ਵਿਚਾਰਿਆਂ ਦੇ, ਇਹਨਾਂ ਪੁੱਤਾਂ ਦੇ ਹਾਲ ਪੁੱਛਣ ਲਈ ਇੱਥੇ ਜ਼ਰੂਰ ਪਹੁੰਚੋ।
ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਅਸੀਂ ਰੋਜ਼ ਇੱਥੇ ਮਿਲਦੇ ਹਾਂ। ਔਰ ਇਹ ਲੋਕੇਸ਼ਨ ਜਿੱਥੇ ਅਸੀਂ ਖੜ੍ਹੇ, ਦੇਖੋ ਆਟੋ 'ਚ ਵੀ ਮਰੀਜ਼ ਆਇਆ। ਉਹ ਕਿਹੜਾ ਪੇਸ਼ੈਂਟ ਆ, ਮਿਲ ਲਿਆ ਤੁਸੀਂ? ਇਹਨਾਂ ਦੇ ਨਾਲ ਕੌਣ ਹੈ? ਇਹਨਾਂ ਦੇ ਨਾਲ ਕੌਣ ਹੈ? ਹਾਂਜੀ, ਕੌਣ ਹੈ ਮਰੀਜ਼, ਕੌਣ ਹੈ?
ਆ ਦੇਖੋ ਆਹ।
ਅੱਛਾ, ਇਹ ਕੀ ਲੱਗਦੇ ਤੁਹਾਡੇ?
ਹਾਂਜੀ, ਦੇਰ ਲੱਗਦਾ, ਦੇਵਰ ਲੱਗਦਾ ਵੇ।
ਤੁਹਾਡੇ ਕੀ ਲੱਗਦੇ ਹੈ? ਤੁਹਾਡੇ ਦਿਓਰ। ਕੀ ਹੋਇਆ ਇਹਨਾਂ ਨੂੰ?
ਇਹ ਐਕਚੁਅਲੀ ਨਾ ਗਲੇ 'ਚ ਪ੍ਰੋਬਲਮ ਹੈਗੀ ਬਹੁਤ ਜ਼ਿਆਦਾ।
ਗਲੇ 'ਚ ਪ੍ਰੋਬਲਮ ਹੈ।
ਹਾਂ, ਸਾਹ ਇਹ ਆ ਦੇਖੋ, ਉੱਥੇ ਪਹਿਲੇ ਤੇ ਇੱਥੋਂ ਟੈਂਪਰੇਰੀ ਦਵਾਈ ਇਹ ਲੈਂਦਾ ਰਿਹਾ, ਠੀਕ ਹੈ, ਤੇ ਫਿਰ ਅਸੀਂ ਇਹਨੂੰ ਉੱਥੇ ਲੈ ਗਏ ਰਜਿੰਦਰਾ 'ਚ ਪਰਸੋਂ ਚੌਥ,
ਕਿੱਥੋਂ, ਕਿਹੜੇ ਡਾਕਟਰ ਨੂੰ ਚੈੱਕ ਕਰਾਇਆ? ਅੱਛਾ ਜੀ,
ਉੱਥੋਂ ਵੀ ਦਵਾਈ ਦਿੱਤੀ ਉਹਨਾਂ ਨੇ।
ਤੇ ਫਿਰ ਉਹਨਾਂ ਨੇ ਦਵਾਈ ਦੇ ਕੇ 5 ਦਿਨ ਦੀ ਤੋੜਤੀ, ਪਰ ਫਰਕ ਨਹੀਂ ਪਿਆ।
ਕੀ ਕਹਿੰਦੇ ਡਾਕਟਰ?
ਸਾਹ ਨਹੀਂ, ਇਹ ਸਾਹ ਨਹੀਂ ਆਉਂਦਾ ਹੈਗਾ ਨਾ।
ਹੁਣ ਸਾਡੇ ਕੋਲ ਕੀ ਹੈਲਪ ਚਾਹੀਦੀ ਤੁਹਾਨੂੰ? ਨਹੀਂ, ਇਹਨਾਂ ਨੂੰ ਕੀ ਦਿੱਕਤ ਕੀ ਹੈ? ਕੋਈ ਬਿਮਾਰੀ ਦੱਸੀ ਹੋਣੀ ਡਾਕਟਰ ਨੇ ਨਾ, ਕੀ ਦੱਸੀ ਹੈ?
ਹਾਲੇ ਆਹ ਦਵਾਈਆਂ ਦਿੱਤੀਆਂ ਬੇਟਾ, ਬਸ ਉਹ
ਸਾਹ ਦੀ ਦਿੱਕਤ ਇਹਨਾਂ ਨੂੰ?
ਹਾਂਜੀ, ਸਾਹ ਲੈਣ 'ਚ ਦਿੱਕਤ।
ਗਲੇ 'ਚ ਪਤਾ ਨਹੀਂ ਕੀ ਸੀ ਤੇ ਉਹ ਕਹਿੰਦੇ ਵੀ ਆਹ ਦਵਾਈ ਦਿਓ ਤੇ ਠੀਕ ਹੋ ਜਾਣਗੇ।
ਇਹ ਆਂਟੀ ਦਵਾਈ ਹਜੇ ਖਾਓ ਤਾਂ ਸੀ ਨਾ, ਹਜੇ ਦਵਾਈ
ਨਹੀਂ, ਉਹ ਦਵਾਈ ਪਚਦੀ ਨਹੀਂ ਡਾਕਟਰ ਸਾਹਿਬ ਇਹਨਾਂ ਨੂੰ, ਇਹਨੂੰ ਪਚਦੀ ਹਾਂਜੀ ਨਹੀਂ ਉਹ
ਪਚਦੀ ਕਿਉਂ ਨਹੀਂ? ਟੀਬੀ ਤਾਂ ਨਹੀਂ ਇਹਨਾਂ ਨੂੰ? ਟੀਬੀ ਤਾਂ ਨਹੀਂ ਹੈਗੀ?
ਨਹੀਂ, ਖੂਨ ਖਾਨ ਚੈੱਕ ਟੈਕ।
ਰਿਪੋਰਟਾਂ ਕਿੱਥੇ ਆ? ਹੋਰ ਰਿਪੋਰਟਾਂ ਹੀ ਹੈ ਨਹੀਂ। ਰਿਪੋਰਟਾਂ ਕਿੱਥੇ ਆ?
ਅੱਛਾ,
ਰਿਪੋਰਟਾਂ ਲਿਆਓ ਸਾਰੀਆਂ, ਸਾਰੀਆਂ ਰਿਪੋਰਟਾਂ ਲੈ ਕੇ ਉੱਥੇ ਮਿਲੋ ਇੱਕ ਵਾਰੀ ਮੈਨੂੰ, ਆਪਾਂ ਗੱਲਬਾਤ ਕਰਦੇ ਹਾਂ ਬਹਿ ਕੇ।
ਹੈਲੋ, ਇਹ ਆ ਲੋ।
ਤੁਹਾਡਾ ਕੀ ਹੈ ਜੀ?
ਹੋਇਆ ਆਪਰੇਸ਼ਨ ਦੱਸਿਆ, ਅਸੀਂ ਕੈਂਪ 'ਚ ਆਏ ਹੋਏ ਸੀ।
ਅੱਛਾ, ਤੁਸੀਂ ਕੈਂਪ, ਤੁਸੀਂ ਬੇਟੀ ਉਹਨਾਂ ਦੇ?
ਹਾਂਜੀ।
ਸ਼ਾਬਾਸ਼ ਸ਼ਾਬਾਸ਼, ਜਾਓ ਜਾਓ, ਕਰ ਲਓ ਗੱਲ, ਕਰ ਲਓ, ਸ਼ਾਬਾਸ਼। ਦੇਖੋ, ਲੋਕਾਂ ਦੇ ਪੁੱਤ ਨਹੀਂ ਪੁੱਛਦੇ, ਇੱਥੇ ਧੀ ਮਾਂ ਨੂੰ ਲੈ ਕੇ ਆਈ ਹੈ। ਯਾਰ ਮਦਦ ਕਰੋ ਯਾਰ ਇਦਾਂ ਦੀ ਲੋਕਾਂ ਦੀ ਯਾਰ, ਵਿਚਾਰੇ ਬੜੀ ਮਜਬੂਰੀ, ਬੜੀ ਉਮੀਦਾਂ ਨਾਲ ਇੱਥੇ ਆਉਂਦੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ, ਲੋਕਾਂ ਨੂੰ ਕਿ ਅੱਜ ਤਾਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਗੁਰੂ ਰਵਿਦਾਸ ਜੀ ਜਿਹਦਾ ਜਨਮ ਦਿਹਾੜਾ ਹੈ, ਉਸ ਮੌਕੇ ਤੇ ਅਸੀਂ ਇੱਕ ਪੋਡਕਾਸਟ ਵੀ ਕੀਤਾ ਕਿ ਲੋਕਾਂ ਨੂੰ, ਵੈਸੇ ਤਾਂ ਸਾਡੀ ਕੋਈ ਇੰਨੀ ਔਕਾਤ ਨਹੀਂ ਕਿ ਅਸੀਂ ਉਹਨਾਂ ਦੀ ਜੀਵਨੀ ਤੇ ਕੁਝ ਜਾਣ ਸਕੀਏ, ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਇੱਕ ਯੂਥ ਹੋਣ ਦੇ ਨਾਤੇ। ਮੈਂ ਕਮੈਂਟਾਂ 'ਚ ਲਿੰਕ ਵੀ ਪਾਊਂਗਾ ਜ਼ਰੂਰ ਉਸ ਪੋਡਕਾਸਟ ਦਾ, ਭਗਵਾਨ ਰਵਿਦਾਸ ਮਹਾਰਾਜ ਜੀ ਤੇ ਪੋਡਕਾਸਟ ਹੋਇਆ, ਤੇ ਜ਼ਰੂਰ ਸੁਣਿਓ ਉਹ ਵੀ। ਤੇ ਇਸ ਲੋਕੇਸ਼ਨ ਤੇ ਕੋਸ਼ਿਸ਼ ਕਰਿਓ ਆਉਣ ਦੀ। ਨੰਬਰ ਉੱਪਰ ਵੀਡੀਓ ਦੇ ਮੇਰੇ ਦਿੱਤੇ ਹੋਏ ਨੇ ਤੇ ਆ ਬੋਰਡ ਵੀ ਸਾਡਾ ਹੈਗਾ 78891-68849 ਸਾਡਾ ਕੰਟੈਕਟ ਨੰਬਰ ਹੈ। ਬੜੀਆਂ ਦੂਰੋਂ ਦੂਰੋਂ ਲੋਕ ਜਿਹੜੀ ਬੜੀ ਉਮੀਦ ਦੇ ਵਿੱਚ ਤੇ ਹੈਲਪ ਲੈਣ ਲਈ ਆਉਂਦੇ ਨੇ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਵੀ ਸਾਰੇ ਅਗਰ ਤੁਹਾਨੂੰ ਠੀਕ ਲੱਗੇ 500 ਰੁਪਏ ਦਾ ਕੌਫੀ ਦਾ ਕੱਪ ਪੀਣ ਦੇ ਨਾਲ ਨਾਲ 500 ਰੁਪਏ ਅਸੀਂ ਕਿਸੇ ਨੂੰ ਦਵਾਈਆਂ ਲਈ ਵੀ ਲਿਆਓ, 1000 ਰੁਪਏ ਲਿਆਓ। ਬਹੁਤ ਲੁਧਿਆਣੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ, ਬੜਾ ਲੋਕਾਂ ਕੋਲ ਪੈਸਾ ਲੁਧਿਆਣੇ ਸ਼ਹਿਰ ਦੇ ਵਿੱਚ, ਪਰ ਪਤਾ ਨਹੀਂ ਕਿਉਂ ਹੱਥ ਕੰਬਦੇ ਨੇ ਡੋਨੇਸ਼ਨ ਦੇਣ ਲਈ, ਹੱਥ ਲੱਤਾਂ ਕੰਬਦੀਆਂ ਨੇ ਇੱਥੇ ਆਉਣ ਲਈ। ਦੇਖੋ ਆਹ ਦੇਖੋ ਹਾਲ, ਆਹ ਦਿਖਾਇਓ, ਦੇਖੋ ਵਿਚਾਰੇ ਇੰਨੇ ਮਜਬੂਰ ਲੋਕ ਇੱਥੇ ਆਉਂਦੇ ਨੇ, ਕਿਸੇ ਦਾ ਦਿਲ ਨਹੀਂ ਕਰਦਾ ਯਾਰ ਕਿਸੇ ਅੱਗੇ ਹੱਥ ਅੱਡਣ ਨੂੰ, ਪਰ ਮਜਬੂਰੀ ਹੈ। ਤੇ ਇਹਨਾਂ ਦੀ ਮਜਬੂਰੀ ਦਾ ਸਹਾਰਾ ਬਣੋ। ਇਹਨਾਂ ਕੋਲ ਪੈਸੇ ਹੈ ਨਹੀਂ ਇਲਾਜ ਜੋਗੇ ਲੋਕਾਂ ਕੋਲ। ਪਿੱਛੇ ਸੰਗਤ ਦੇਖੋ ਕਿੰਨੀ ਬੈਠੀ, 100-100 ਮਰੀਜ਼ ਇੱਥੇ ਉਮੀਦ ਨਾਲ ਹੈਲਪ ਲੈਣ ਲਈ ਆਇਆ ਹੋਇਆ। ਦੇਖੋ ਦੋ ਦੋ ਟੀਮਾਂ ਕੰਮ ਕਰ ਰਹੀਆਂ, ਇੱਧਰੋਂ ਸਚਿਨ ਭਾਜੀ ਸਾਡੇ ਮਰੀਜ਼ ਨਾਲ ਗੱਲਬਾਤ ਕਰ ਰਹੇ ਨੇ, ਇੱਧਰੋਂ ਪ੍ਰਿਯੂ ਵੀਰਾ ਗੱਲਬਾਤ ਕਰ ਰਿਹਾ। ਕਿੰਨਾ ਮੁਸ਼ਕਲ ਕੰਮ ਹੈ।
ਔਰ ਦੇਖੋ, ਇਹ ਮਰੀਜ਼ਾਂ ਦੀ ਸਾਰਿਆਂ ਦੀਆਂ ਦਿੱਕਤਾਂ ਸੁਣਨ ਤੋਂ ਬਾਅਦ ਇਹਨਾਂ ਦਾ ਹੱਲ ਵੀ ਕੱਢਣਾ। ਫਾਈਨੈਂਸ਼ੀਅਲ ਹੈਲਪ ਚਾਹੀਦੀ ਇਹਨਾਂ ਨੂੰ, ਪੈਸੇ ਚਾਹੀਦੇ ਨੇ। ਕੱਲੀਆਂ ਗੱਲਾਂ ਨਾਲ ਥੋੜੀ ਤੋਰ ਦੂੰਗਾ ਇਹਨਾਂ ਨੂੰ ਕਿ ਆਹ ਲਓ ਗੱਲਾਂ ਮੇਰੀਆਂ ਲੈ ਜਾਓ ਤੇ ਜਾਓ। ਡਾਕਟਰ ਪੈਸੇ ਮੰਗਦਾ ਭਰਾਵਾ, ਔਰ ਹਰ ਬੰਦਾ ਇੱਥੇ ਮਜਬੂਰਨ ਆਉਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਦੇਖਣ ਵਾਲੇ ਹਰ ਵੀਰ ਨੂੰ, ਹਰ ਭੈਣ ਨੂੰ, ਹਰ ਮਾਂ ਨੂੰ, ਅਗਰ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਘਰ ਬਹਿ ਕੇ ਵੀਡੀਓ ਹੀ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਦੇ ਨਾਲ ਹੋ ਸਕਦਾ ਇਹ ਵੀਡੀਓ ਕਿਸੇ ਡੋਨਰ ਤੱਕ ਪਹੁੰਚੇ, ਕਿਸੇ ਡੋਨੇਸ਼ਨ ਕਰਨ ਵਾਲੇ ਤੱਕ ਪਹੁੰਚੇ ਤੇ ਉਹ ਇੱਥੇ ਹੈਲਪ ਕਰਨ ਲਈ ਆ ਜਾਵੇ। ਇੱਕ ਉਹ ਵਿਚਾਰੀ ਮਾਂ ਬੈਠੀ ਹੈ, ਦੇਖੋ ਠੰਡ ਦੇ ਕਾਰਨ ਵਿਚਾਰੀ ਸ਼ੈੱਡ ਦੇ ਥੱਲੇ ਬਿਠਾਈ ਹੈ। ਉਹ ਵਿਚਾਰੀ ਦੇ ਬੱਚੇ ਦਾ ਬਾਥਰੂਮ ਵਾਲੀ ਜਗ੍ਹਾ ਦਾ ਆਪਰੇਸ਼ਨ ਹੋਣਾ ਹੈ, ਪੋਟੀ ਵਾਲੀ ਜਗ੍ਹਾ ਹੈ ਨਹੀਂ ਉਹਦੇ। ਤੇ ਦੇਖੋ ਵਿਚਾਰੀ ਕਿੰਨੀ ਮਜਬੂਰ ਹੈ, ਇੱਥੇ ਆਈ ਹੋਈ ਹੈ। ਬਾਕੀ ਮੈਂ ਲੋਕਾਂ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਭਾਈ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਇੱਧਰ ਕ੍ਰਿਸ਼ਨਾ ਮੰਦਿਰ ਹੈ, ਉਹਦੇ ਵਿਚਕਾਰ ਸਾਡੀ ਟੀਮ ਇੱਥੇ ਬੈਠਦੀ ਹੈ ਤੇ ਇੱਥੇ ਰੋਜ਼ ਅਸੀਂ ਬੈਠਦੇ ਹਾਂ ਸ਼ਾਮੀ 7 ਤੋਂ 9। ਤੁਸੀਂ ਆ ਸਕਦੇ ਹੋ, ਉੱਥੇ ਆ ਕੇ ਸੇਵਾ ਕਰ ਸਕਦੇ ਹੋ, ਸਾਡੇ ਨਾਲ ਗੱਲਬਾਤ ਕੋਈ ਕਰ ਸਕਦੇ ਹੋ, ਆ ਕੇ ਟੀਮ ਦਾ ਹਿੱਸਾ ਬਣੋ, ਸਿੱਧੀ ਤੁਸੀਂ ਗੱਲਬਾਤ ਕਰੋ ਮਰੀਜ਼ਾਂ ਨਾਲ, ਕਿਹਦੀ ਹੈਲਪ ਕਿੰਨੀ। ਦੇਖੋ ਕਿੰਨਾ ਮਰੀਜ਼ ਬੈਠਾ, ਕਈ ਵਾਰ ਦੇਖ ਕੇ ਵੀ। ਕੱਲ੍ਹ ਇੱਕ ਹੁਣੀ ਭੈਣ ਆਈ, ਮੈਨੂੰ ਕਹਿੰਦੀ ਕਿ ਵੀਰੇ ਤੁਸੀਂ ਕੱਲ੍ਹ ਵੀਡੀਓ 'ਚ ਦਿਖਾਇਆ ਸੀ ਕੋਈ ਡੋਨਰ ਹੈ ਨਹੀਂ, ਕਹਿੰਦੇ ਅੱਜ ਫੇਰ ਹੈ ਨਹੀਂ। ਮੈਂ ਕੋਈ ਗੱਲ ਨਹੀਂ ਭੈਣੇ, ਮਹਾਰਾਜ ਜੇ ਇਹਨਾਂ ਨੂੰ ਦੇਖ ਰਿਹਾ ਤਾਂ ਉਹਨਾਂ ਨੂੰ ਵੀ ਦੇਖ ਹੀ ਰਿਹਾ ਜਿਹੜੇ ਮਦਦ ਕਰਨ ਆਣਗੇ। ਦੇਖੋ ਹੁਣ ਆਹ ਬੱਚਾ ਆਇਆ, ਦੇਖੋ ਇਹਨੂੰ ਵੀ ਕੋਈ ਦਿੱਕਤ ਹੋਣੀ ਆ। क्या हुआ इसको?
ऑपरेशन आँख का।
आँख का ऑपरेशन होना। बैठी। ਦੇਖੋ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਹੈਲਪ ਲੈਣ ਲਈ, ਤੇ ਮੈਂ ਅਪੀਲ ਕਰਨਾ ਚਾਹੁੰਦਾ ਕਿ ਬੜੀ ਮਜਬੂਰਨ ਲੋਕ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਤੁਸੀਂ ਵੀ ਜ਼ਰੂਰ ਇੱਦਾਂ ਦੀ ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਤੇ ਲੋਕ ਵਿਚਾਰੇ ਬੜੀਆਂ ਉਮੀਦਾਂ ਲੈ ਕੇ ਇੱਥੇ ਆਉਂਦੇ ਨੇ, ਸਾਡੀ ਹੈਲਪ ਕਰੋ, ਪਰ ਸਾਡੀ ਉਮੀਦ ਤੁਸੀਂ ਸਾਰੇ ਹੋ। ਤਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜਿੰਨਾ ਸਹਿ ਸਕਦੇ ਹੋ, 500 ਰੁਪਇਆ, 1000 ਰੁਪਇਆ, 5000, 50,000, ਲੱਖ, 10 ਲੱਖ, ਜਿੰਨੀ ਤੁਹਾਡੀ ਜੇਬ ਸਹਿੰਦੀ ਹੈ, ਇੱਥੇ ਜ਼ਰੂਰ ਆਓ। ਦੇਖੋ ਲੋਕ ਵਿਚਾਰੇ ਕਿੱਦਾਂ, ਉਹ ਮਾਤਾ ਜੀ ਦਾ ਪੈਰ ਦੇਖੋ ਕਿੱਦਾਂ ਮੁੜ ਰਿਹਾ, ਉਹ ਦੇਖੋ ਕਿੱਦਾਂ ਪੈਰ ਮੁੜ ਰਿਹਾ, ਵਿਚਾਰਿਆਂ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ। ਮੇਰਾ ਦਿਲ ਥੋੜ੍ਹੀ ਕਰਦਾ ਵੀਡੀਓ ਦਿਖਾਉਣ ਨੂੰ ਇਹ, ਮੇਰਾ ਕੀ ਦਿਲ ਕਰਨਾ, ਮੈਨੂੰ ਕੀ ਮਿਲਣਾ ਵੀਡੀਓ ਦਿਖਾ ਕੇ, ਪਰ ਮੈਂ ਮਜਬੂਰ ਹਾਂ। ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਤਾਂ ਅੱਖਾਂ ਨਾਲ ਇਹ ਦੁੱਖ ਨਜ਼ਰ ਆ ਹੀ ਰਹੇ ਨੇ, ਤੁਹਾਨੂੰ ਘਰ ਬੈਠਿਆਂ ਨੂੰ ਮੈਂ ਇਹ ਮਹਿਸੂਸ ਕਰਾ ਸਕਾਂ ਕਿ ਇਹ ਟਾਈਮ ਕੱਲ੍ਹ ਨੂੰ ਸਾਡੇ 'ਤੇ ਵੀ ਆ ਸਕਦਾ, ਕਿਸੇ 'ਤੇ ਵੀ ਆ ਸਕਦਾ। ਕੋਈ ਵੀ ਪਰਮਾਤਮਾ ਉਹ ਐਂ ਕਰਨ ਤੋਂ ਐਂ ਮਿੰਟ ਹੀ ਲਾਉਂਦਾ ਜੇ ਐਂ ਕਰਨਾ ਨਾ ਆਉਂਦਾ ਹੋਵੇ। ਤੇ ਅੱਜ ਜੇ ਐਂ ਕਰਨ ਜੋਗੇ ਹੈਗੇ ਹੋ, 100, 50, 500 ਹਜ਼ਾਰ, ਕਿਸੇ ਦਾ ਆਪਰੇਸ਼ਨ ਹੋ ਜਾਊਗਾ, ਕਿਸੇ ਦਾ ਡਾਇਲਸਿਸ ਹੋ ਜਾਣਗੇ, ਕਿਸੇ ਦਾ ਇਲਾਜ ਹੋ ਜਾਏਗਾ, ਕੀ ਜਾਂਦਾ। ਤਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਸਾਡੀ ਲੋਕੇਸ਼ਨ ਹੈ, ਇੱਥੇ ਆਓ, ਆ ਕੇ ਬੈਠੋ, ਗੱਲਬਾਤ ਕਰੋ, ਟੀਮ ਦਾ ਹਿੱਸਾ ਬਣੋ, ਸਿੱਧੀ ਗੱਲਬਾਤ ਕਰੋ ਮਰੀਜ਼ ਨਾਲ ਜਿਹਨੂੰ ਕਿਸੇ ਨੂੰ ਲੋੜ ਹੈ। ਤਾਂ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ, ਕਮੈਂਟ, ਇਹ ਵੀ ਬਹੁਤ ਵੱਡਾ ਪੁੰਨ ਹੈ। ਤੇ ਇੰਨੀ ਕੁ ਮੇਰੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।